ਹੈਲੋ ਫਰੈਂਡਸ, ਅੱਜ ਫਿਰ ਤੋਂ ਆਪਾਂ ਵਿਸਾਖੀ ਵਾਲੇ ਬਲੌਗ ਦੇ ਵਿੱਚ ਆ ਚੁੱਕੇ ਹਾਂ ਤੇ ਆਪਣਾ ਜਿੱਥੇ ਸਫ਼ਰ ਖਤਮ ਹੋਇਆ ਸੀ, ਉੱਥੋਂ ਆਪਾਂ ਨੈਕਸਟ ਸਟਾਰਟ ਕਰਦੇ ਹਾਂ, ਠੀਕ ਆ। ਤੇ ਫਿਰ ਅਸੀਂ ਸਟਾਰਟ ਕੀਤੇ ਚੜ੍ਹਾਈਆਂ ਚੜ੍ਹਨੀਆਂ, ਥੋੜ੍ਹਾ ਜਿਹਾ ਰੈਸਟ ਕਰਕੇ, ਜੂਸ ਵਗੈਰਾ ਪੀ ਕੇ, ਨਾਲ ਦੀ ਨਾਲ ਆਪਾਂ ਵੀਡੀਓਜ਼ ਬਣਾ ਰਹੇ ਸੀਗੇ ਤਾਂ ਕਿ ਜੋ ਸਾਰਿਆਂ ਨੂੰ ਪਤਾ ਲੱਗੇ ਵੀ ਆਪਾਂ ਕਿਵੇਂ, ਕਿੰਨਾ ਟਾਈਮ ਲੱਗਾ ਸਾਨੂੰ ਜਾਣ ਦੇ ਵਿੱਚ। ਥਾਂ ਥਾਂ 'ਤੇ ਲੰਗਰ ਲੱਗੇ ਸੀ, ਸਾਰੀਆਂ ਸੰਗਤਾਂ ਪ੍ਰਸ਼ਾਦ ਲੰਗਰ ਛਕ ਕੇ ਆਪਣੇ ਯਾਤਰਾ 'ਤੇ ਜਾ ਰਹੀਆਂ ਸੀਗੀਆਂ ਗੁਰੂ ਗੁਰੂ ਸਾਹਿਬ ਜੀ ਦੇ ਤਪ ਸਥਾਨ 'ਤੇ ਮੱਥਾ ਟੇਕਣ ਲਈ। ਇੰਨੀ ਜ਼ਿਆਦਾ ਭੀੜ ਸੀ, ਪੈਰ ਰੱਖਣ ਨੂੰ ਜਮਾਂ ਹੀ ਥਾਂ ਨਹੀਂ ਸੀਗਾ।
ਮੈਂ ਬੈਕਗਰਾਊਂਡ ਦੀ ਆਵਾਜ਼
ਬਿਲਕੁਲ ਵੀ ਸਕਿੱਪ ਨਹੀਂ ਕੀਤੀ, ਕਿਉਂਕਿ ਮੈਨੂੰ ਐਵੇਂ ਆ ਵੀ ਤੁਹਾਨੂੰ ਸਾਰੀ ਵੋਇਸ ਜਿਹੜੀ ਆ ਹੈ ਨਾ ਸੁਣੇ ਅਤੇ ਤੁਹਾਨੂੰ ਵੀ ਪਤਾ ਲੱਗੇ ਵੀ ਕਿੰਨਾ ਕੁ ਰਸ਼ ਸੀਗਾ। ਸੱਚੀ ਇੰਨਾ ਜ਼ਿਆਦਾ ਇਕੱਠ ਸੀਗਾ ਅਤੇ ਬਹੁਤ ਹੀ ਜ਼ਿਆਦਾ, ਮਤਲਬ ਲੰਗਰਾਂ ਦੇ ਵਿੱਚ ਚੀਕ ਚੀਕ ਕੇ ਕਿਹਾ ਸੀ, ਆ ਜਾਓ ਵੀ ਸੰਗਤੋ, ਲੰਗਰ ਪ੍ਰਸ਼ਾਦ ਛਕ ਕੇ ਗੁਰੂ ਜੀ ਦਾ ਅੱਗੇ ਵਧਣ ਦੀ ਕਿਰਪਾਲਤਾ ਕਰੋ। ਥਾਂ ਥਾਂ 'ਤੇ ਲੰਗਰ ਲੱਗੇ, ਕਿਉਂਕਿ ਧੁੱਪ ਬਹੁਤ ਜ਼ਿਆਦਾ ਸੀਗੀ, ਬਟ ਗੁਰੂ ਜੀ ਦੀ ਕਿਰਪਾ ਨਾਲ ਧੁੱਪ ਥੋੜ੍ਹੀ ਜਿਹੀ ਘੱਟ ਵੀ ਸੀਗੀ, ਮੌਸਮ ਜਿਹੜਾ ਸੀਗਾ ਮਿੱਠਾ ਮਿੱਠਾ ਹੋ ਚੁੱਕਿਆ ਸੀ। ਫਿਰ ਅਸੀਂ ਬਸ ਥੋੜ੍ਹਾ ਜਿਹਾ ਦੂਰ ਰਹਿ ਗਿਆ ਸੀਗਾ। ਕਾਫੀ ਜ਼ਿਆਦਾ ਸਾਰੀ ਯਾਤਰਾ ਸੀ ਜਿਹੜੀ ਤੈਅ ਕਰਨ ਤੋਂ ਬਾਅਦ, ਪੈਦਲ ਯਾਤਰਾ ਤੈਅ ਕਰਨ ਤੋਂ ਬਾਅਦ ਅਸੀਂ ਫਾਈਨਲੀ ਪਹੁੰਚ ਹੀ ਗਏ ਸੀਗੇ। ਬਸ ਥੋੜ੍ਹੀ ਜਿਹੀ ਦੂਰੀ 'ਤੇ ਜਾ ਕੇ ਸਾਡਾ ਜਿਹੜਾ ਮਤਲਬ ਗੁਰੂ ਸਾਹਿਬ ਜੀ ਦਾ ਤਪ ਸਥਾਨ ਸੀਗਾ ਆਉਣੇ ਵਾਲਾ ਸੀ। ਸਾਰੀਆਂ ਸੰਗਤਾਂ ਜਾ ਰਹੀਆਂ ਸੀਗੀਆਂ, ਕੁਝ ਆ ਰਹੀਆਂ ਸੀ ਵਾਪਸ ਮੱਥਾ ਟੇਕ ਟੇਕ ਕੇ ਚਰਨ ਛੋਹ ਗੰਗਾ ਵੱਲ, ਕਿਉਂਕਿ ਉੱਥੇ ਵੀ ਸਾਰੀ ਸੰਗਤ ਨੇ ਮੱਥਾ ਟੇਕਣਾ ਸੀ। ਸਭ ਤੋਂ ਪਹਿਲਾਂ ਤਪ ਸਥਾਨ 'ਤੇ ਮੱਥਾ ਟੇਕਿਆ ਜਾਂਦਾ ਵਾ। ਅਸੀਂ ਵੀ ਹੌਲੀ ਹੌਲੀ, ਮੈਂ ਇਕੱਲੀ ਉਹ ਵੱਧਦੀ ਗਈ, ਕਿਉਂਕਿ ਇਸ ਵਾਰ ਫੈਮਿਲੀ ਨਾਲ ਨਹੀਂ ਸੀ ਗਈ। ਭਰਾ ਪਹਿਲਾਂ ਚਲ ਗਿਆ ਸੀ ਅਤੇ ਪਾਪਾ ਬਾਅਦ ਵਿੱਚ ਜਾਣ ਦੀ ਸੋਚ ਰਹੇ ਸੀ। ਮੈਂ ਇਕੱਲੀ ਸੀਗੀ ਅਤੇ ਜਿਹੜੇ ਨਾਲ ਦੇ ਆਏ ਸੀਗੇ ਪਿੰਡ ਵਾਲੇ, ਉਹ ਸਾਰੇ ਆਪਣਾ ਆਪਣਾ ਫਿਰ ਰਹੇ ਸੀ, ਕਿਉਂਕਿ ਤੁਹਾਨੂੰ ਪਤਾ ਹੀ ਆ। ਬਟ ਮੇਰੇ ਮੈਂ ਕਾਫੀ ਵਾਰ ਜਾਂਦੀ ਹਾਂ, ਸੋ ਮੈਨੂੰ ਸਾਰੀ ਜਗ੍ਹਾ ਦਾ ਪਤਾ ਸੀਗਾ। ਆਪਾਂ ਕਿਹੜਾ ਖੋਣ ਲੱਗੇ ਸੀ ਗੁਰੂ ਜੀ ਦੇ ਘਰ ਜਾ ਕੇ, ਕਿਹੜਾ ਕੋਈ ਖੋਂਦਾ ਹੁੰਦਾ। ਇਕੱਲੇ ਹੀ ਫਿਰ ਰਹੇ ਸੀ, ਘੁੰਮ ਫਿਰ ਕੇ ਮੱਥਾ ਟੇਕਿਆ ਨਾ ਪੂਰੇ ਸ਼ਾਨਦਾਰ ਨਾਲ। ਮੈਨੂੰ ਸਾਰਿਆਂ ਨੇ ਕਿਹਾ ਵੀ ਟਾਈਮ ਬਹੁਤ ਲੱਗ ਜਾਣਾ, ਪੰਜ ਵੱਜ ਜਾਣੇ ਆ, ਤੁਸੀਂ ਮੱਥਾ ਟੇਕਣ ਨਾ ਜਾਓ। ਬਟ ਮੈਂ ਫਿਰ ਵੀ ਕਿਹਾ ਵੀ ਨਹੀਂ, ਏਡੀ ਦੂਰ ਆਏ ਆਪਾਂ, ਫਿਰ ਮੱਥਾ ਤਾਂ ਟੇਕਣਾ ਜ਼ਰੂਰੀ ਆ। ਜੋ ਦਵਾਈ, ਦੇਸੀ ਦਵਾਈਆਂ ਦੀ ਜਿਹੜੀ ਤੁਸੀਂ ਦੇਖ ਰਹੇ ਹੋ, ਫ੍ਰੀ ਵਿੱਚ ਲੰਗਰ ਲਗਾਇਆ ਗਿਆ ਸੀ ਚੈੱਕਅਪ ਲਈ। ਗੁਰੂ ਜੀ ਦੇ ਦਰ 'ਤੇ ਸਭ ਤੋਂ ਮਿੱਠੀ ਸੇਵਾ ਹੁੰਦੀ ਆ। ਅਤੇ ਜਦੋਂ ਫਿਰ ਅਸੀਂ ਪਹਿਲਾਂ ਸਭ ਤੋਂ ਪਹਿਲਾਂ ਆਪਣੇ ਜਿਹੜੇ ਜੋੜੇ ਸੀਗੇ ਉਹ ਉਤਾਰ ਕੇ ਦੇ ਕੇ, ਉਸ ਤੋਂ ਬਾਅਦ ਅਸੀਂ ਮੱਥਾ ਟੇਕਣ ਲਈ ਦੇਖਿਆ ਵੀ ਕਿੱਧਰ 'ਚ ਜਾਣਾ। ਉੱਪਰ ਦੀ ਗੇਟ ਬਣਾਇਆ ਹੋਇਆ ਸੀ, ਕਿਉਂਕਿ ਸੰਗਤ ਇੰਨੀ ਜ਼ਿਆਦਾ ਸੀਗੀ, ਇੰਨਾ ਰਸ਼ ਸੀਗਾ ਅਤੇ ਸੰਗਤ ਬਹੁਤ ਜ਼ਿਆਦਾ ਹੋਣ ਕਰਕੇ ਉੱਪਰ ਦੀ ਦਰਵਾਜ਼ਾ ਸੀ ਜਿਹੜਾ ਉਹ ਕੀਤਾ ਹੋਇਆ ਸੀਗਾ। ਜਿਵੇਂ ਜਿਵੇਂ ਜਦ ਸੰਗਤਾਂ ਜਾ ਰਹੀਆਂ ਸੀ, ਮੈਂ ਵੀ ਉਹਨਾਂ ਦੇ ਪਿੱਛੇ ਪਿੱਛੇ ਉਹਨਾਂ ਨਾਲ ਨਾਲ ਜਾ ਰਹੀ ਸੀ। ਫਿਰ ਅਸੀਂ ਇੱਕ ਬੜੀ ਸਾਰੀ ਕਤਾਰ ਦੇ ਵਿੱਚ ਲੱਗੇ, ਜਿਹਦੇ ਵਿੱਚ ਆ ਕੇ ਸਾਰੇ ਜਾਣੇ ਮੱਥਾ ਟੇਕ ਲੱਗ ਕੇ ਮੱਥਾ ਟੇਕਦੇ ਸੀ। ਧੁੱਪ ਤੁਸੀਂ ਦੇਖ ਹੀ ਸਕਦੇ ਹੋ ਸੰਗਤਾਂ ਦਾ ਚਾਅ ਅਤੇ ਉਤਸ਼ਾਹ ਵੀ ਦੇਖ ਸਕਦੇ ਹੋ, ਇੰਨੀ ਜ਼ਿਆਦਾ ਸੰਗਤ ਸੀ, ਬਟ ਫਿਰ ਵੀ ਟਸ ਤੋਂ ਮਸ ਨਹੀਂ ਹੋਏ, ਸਾਰੇ ਮੱਥਾ ਟੇਕਣ ਲਈ ਤਿਆਰ ਸੀ। ਤਕਰੀਬਨ ਮੈਨੂੰ ਲਾਈਨ ਵਿੱਚ ਖੜ੍ਹੀ ਨੂੰ ਘੰਟੇ ਤੋਂ ਉੱਤੇ ਜ਼ਿਆਦਾ ਟਾਈਮ ਹੋ ਚੁੱਕਿਆ ਸੀ, ਪਰ ਫਿਰ ਵੀ ਟਾਈਮ ਵਿੱਚ ਬਹੁਤ ਜ਼ਿਆਦਾ ਸੰਗਤ ਸੀ। ਆਪਾਂ ਵੇਟ ਕੀਤੀ ਕਿਉਂਕਿ ਵਾਰੀ ਤਾਂ ਆਈ ਜਾਣੀ ਸੀ, ਗੁਰੂ ਜੀ ਦੇ ਘਰ ਜਾ ਕੇ ਵਾਰੀ ਜ਼ਰੂਰ ਆਉਂਦੀ ਆ। ਵੀਡੀਓ ਥੋੜ੍ਹੀ ਜਿਹੀ ਤੇਜ਼ ਕਰਨ ਲੱਗੀ ਹਾਂ ਕਿਉਂਕਿ ਟਾਈਮ ਨਹੀਂ ਬਹੁਤ ਲੱਗ ਜਾਣਾ ਵਾ। ਆਪਾਂ ਛੇਤੀ ਛੇਤੀ ਤੁਹਾਨੂੰ ਜਾਈਏ ਵੀ ਮੱਥਾ ਟੇਕ। ਲਗਭਗ ਤਕਰੀਬਨ ਮੇਰਾ ਜਿਹੜਾ ਟਾਈਮ ਸੀ, ਦੋ ਤੋਂ ਤਿੰਨ ਘੰਟੇ ਲੱਗ ਗਏ ਸੀ ਮੱਥਾ ਟੇਕਣ ਵਾਲੀ ਲਾਈਨ ਵਿੱਚ ਲੱਗ ਕੇ। ਗੁਰੂ ਸਾਹਿਬ ਸਾਹਿਬ ਜੀ ਦੇ ਪ੍ਰਕਾਸ਼ ਉਤਸਵ 'ਤੇ ਮੈਨੂੰ ਲੱਗਦਾ ਇਹ ਤੋਂ ਵੀ ਜ਼ਿਆਦਾ ਭੀੜ ਹੋਊਗੀ, ਆਪਾਂ ਦੇਖਾਂਗੇ, ਟਰਾਈ ਕਰਾਂਗੇ ਉਸ ਦਿਨ ਵੀ ਆਉਣ ਦੀ, ਬਟ ਇਸ ਟਾਈਮ ਤਾਂ ਆਪਾਂ ਵਿਸਾਖੀ 'ਤੇ ਸੀਗੇ। ਵਿਸਾਖੀ ਵਾਲੇ ਦਿਨ ਇੰਨੀ ਜ਼ਿਆਦਾ ਸੰਗਤ ਆਉਂਦੀ ਆ, ਤੁਸੀਂ ਦੇਖ ਨਹੀਂ ਸਕਦੇ। ਤੁਸੀਂ ਵੀ I think ਕਾਫੀ ਜਾਣੇ ਜਿਹੜੇ ਲੋਕ ਹੋਣਗੇ ਉੱਥੇ ਹੋਵੋਗੇ, ਅਤੇ ਜਿਹੜੇ ਜਿਹੜੇ ਗਏ ਸੀ ਕਮੈਂਟ ਕਰਕੇ ਦੱਸਿਓ ਵੀ ਕਿਹੜੇ ਕਿਹੜਾ ਖੁਰਾਲਗੜ੍ਹ ਗਿਆ ਸੀ, ਫਿਰ ਕੌਣ ਕਿੱਥੇ ਗਿਆ ਸੀ ਵਿਸਾਖੀ ਨੂੰ, ਸਾਰੇ ਇੱਕ ਵਾਰ ਮੈਂਸ਼ਨ ਕਰਿਓ। ਗੁਰੂ ਜੀ ਦਾ ਕੀਰਤਨ ਹੋ ਰਹੇ ਸੀ, ਸੰਗਤਾਂ ਗੱਜ ਵੱਜ ਨਾਲ ਪੂਰੇ ਉਤਸ਼ਾਹ ਨਾਲ ਆਪਣਾ ਜਿਹੜੇ ਸੀਗੇ ਮੱਥਾ ਟੇਕਣ ਲਾਈਨਾਂ ਵਿੱਚ ਲੱਗੀਆਂ ਹੋਈਆਂ ਸੀਗੀਆਂ। ਤੁਸੀਂ ਦੇਖ ਸਕਦੇ ਹੋ, ਆਪਾਂ ਤਪ ਸਥਾਨ 'ਤੇ ਜਿਹੜਾ ਦਰਵਾਜ਼ੇ 'ਤੇ ਐਂਟਰ ਕਰਨ ਲੱਗੇ ਸੀ, ਗੁਰੂ ਸਾਹਿਬ ਜੀ ਦੇ ਹਨਾ, ਤੇ ਮੱਥਾ ਟੇਕਣ ਲਈ ਤਿਆਰ ਸੀਗੇ। ਸਾਰੇ ਲੋਕ ਵੀਡੀਓਜ਼ ਬਣਾ ਰਹੇ ਸੀਗੇ, ਅਸੀਂ ਵੀ ਵੀਡੀਓ ਬਣਾਉਣੀ ਜ਼ਰੂਰੀ ਸੀਗਾ। ਚਰਨਾਂ ਵਿੱਚ ਕਰਿਆ ਮੇਰਾ ਲੰਗਰ ਕਾਫੀ ਹੈ ਨਾ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਵਾਪਸੀ ਕਰਨ ਲੱਗੇ ਸੀ ਕਿ ਚਲੋ ਕੀਰਤਨ ਸੁਣ ਕੇ ਮਨ ਨੂੰ ਸਾਰਿਆਂ ਨੇ ਆਪਾਂ ਦਰਸ਼ਨ ਕਰ ਲਏ ਗੁਰੂ ਜੀ ਦੇ। ਉਸ ਤੋਂ ਬਾਅਦ ਮੱਥਾ ਟੇਕ ਕੇ ਸੱਚੇ ਪਾਤਸ਼ਾਹ ਜੀ ਦੇ ਵਿੱਚ ਵਾਪਸੀ ਕਰਨ ਲੱਗੇ। ਸਾਰੀਆਂ ਸੰਗਤਾਂ ਮੱਥਾ ਟੇਕ ਰਹੀਆਂ ਸੀ, ਖੜ੍ਹਨ ਤੋਂ ਜਮਾਂ ਹੀ ਜਗ੍ਹਾ ਨਹੀਂ ਸੀਗੀ।
ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਤੋਂ ਬਾਅਦ ਅਸੀਂ ਅੱਧਾ ਘੰਟਾ ਬੈਠ ਕੇ ਬਾਣੀ ਸੁਣੀ। ਉਸ ਤੋਂ ਬਾਅਦ ਅਸੀਂ ਫਿਰ ਤੋਂ ਯਾਤਰਾ ਸਟਾਰਟ ਕੀਤੀ। ਯਾਤਰਾ ਸਟਾਰਟ ਕਰਨ ਤੋਂ ਬਾਅਦ ਸਾਡੇ ਪੈਰ ਸੀ ਜਿਹੜੇ ਹੁਣੀ ਰੁਕ ਗਏ ਸੀ, ਕਿਉਂਕਿ ਚਰਨ ਛੋਹ ਗੰਗਾ ਵੱਲ ਜਾਣਾ ਸੀ। ਚਰਨ ਛੋਹ ਗੰਗਾ ਵੱਲ ਜਾਣ ਲਈ ਸੰਗਤਾਂ ਦੀਆਂ ਆ ਰਹੀਆਂ ਸੀ ਤਪ ਸਥਾਨਾਂ ਮੱਥਾ ਟੇਕਣ ਲਈ, ਬਟ ਮੈਂ ਸੀ ਜਿਹੜੀ ਇਕੱਲੀ ਬੱਚੀ ਚਰਨ ਚਰਨ ਛੋਹ ਗੰਗਾ ਦਾ, ਕਿਉਂਕਿ ਮੈंने ਉੱਥੇ ਜਾ ਕੇ ਇਸ਼ਨਾਨ ਕਰਨਾ ਸੀ ਤੇ ਫਿਰ ਮੱਥਾ ਟੇਕਣਾ ਸੀ। ਹਰ ਵਾਰ ਐਵੇਂ ਹੁੰਦਾ, ਮੈਂ ਜਾਂਦੀ ਹਾਂ। ਲਾਸਟ ਈਅਰ ਵੀ ਗਈ ਸੀਗੀ, ਉਸ ਟਾਈਮ ਮੇਰੇ ਕੋਲ ਮਤਲਬ ਟਾਈਮ ਨਹੀਂ ਸੀਗਾ ਵੀਡੀਓ ਬਣਾਉਣ ਦਾ। ਉਸ ਟਾਈਮ ਮੈंने ਬਹੁਤ ਹੀ ਛੋਟੀ ਕਲਿੱਪਿੰਗ ਤਿਆਰ ਕੀਤੀ ਸੀ। ਤੁਸੀਂ ਦੇਖ ਸਕਦੇ ਹੋ ਕਿੱਡਾ ਵੱਡਾ ਚਰਨ ਸਥਾਨ ਆ। ਬਹੁਤ ਸਾਰੀ ਸੰਗਤ ਸੀ ਜਿਹੜੀ ਜਾ ਰਹੀ ਸੀ। ਉਹਨਾਂ ਨਾਲ ਹੁੰਦੀ ਹੋਈ ਪੈਰ ਜਲਦੀ ਜਲਦੀ ਪੱਟਦੇ ਹੋਏ ਆਪਾਂ ਚਰਨ ਸਥਾਨ ਵੱਲ ਜਿਹੜੇ ਸੀ ਪਹੁੰਚ ਚੁੱਕੇ ਸੀ। ਅੱਧੀਆਂ ਸੰਗਤਾਂ ਤਾਂ ਵਾਪਸੀ ਕਰਨ ਪਰਤਣ ਦੀ ਤਿਆਰੀ 'ਚ ਸੀ, ਕਿਉਂਕਿ ਜਿਹੜੇ ਤਿੰਨ ਚਾਰ ਦਿਨ ਤੋਂ ਲਗਾਤਾਰ ਸੰਗਤਾਂ ਆਈਆਂ ਹੋਈਆਂ ਸੀ ਸੇਵਾ ਲਈ, ਉਹ ਆਪਣੇ ਘਰਾਂ ਨੂੰ ਜਾਣ ਲਈ ਤਿਆਰ ਹੋ ਚੁੱਕੇ ਸੀਗੇ। ਉਸ ਤੋਂ ਬਾਅਦ ਅਸੀਂ ਵੀ ਆਪਣੇ ਜਿਹੜੇ ਸੀਗੇ ਪੁਆਇੰਟ ਵੱਲ ਉੱਥੇ ਵੱਧ ਰਹੇ ਸੀ, ਮਤਲਬ ਗੁਰੂ ਸਾਹਿਬ ਜੀ ਦੇ ਚਰਨਾਂ ਵੱਲ ਉੱਥੇ ਜਾ ਕੇ ਮੱਥਾ ਟੇਕਿਆ, ਕਿਉਂਕਿ ਗੁਰੂ ਜੀ ਨੇ ਉੱਥੇ ਪਾਣੀ ਚਲਾਇਆ ਸੀ। ਗੰਗਾ ਮਾਤਾ ਜੀ ਆਏ ਸੀ ਉੱਥੇ, ਪ੍ਰਗਟ ਕੀਤੇ ਸੀ ਗੰਗਾ ਮਾਤਾ ਜੀ। ਦੇਖੋ, ਏਡੀ ਵੱਡੀ ਖੁਰਾਲਗੜ੍ਹ ਦੀ ਧਰਤੀ ਆ, ਤੁਹਾਨੂੰ ਹੋਰ ਕਿਤੇ ਪਾਣੀ ਨਹੀਂ ਦਿਖਣਾ, ਚਰਨ ਛੋਹ ਗੰਗਾ 'ਤੇ ਹੀ ਪਾਣੀ ਮਿਲਦਾ ਵਾ। ਬਹੁਤ ਹੀ ਵਧੀਆ ਤੇ ਹੈ ਨਾ। ਅਤੇ ਪਾਰਕਿੰਗ ਲਈ ਸੀਗਾ, ਮਤਲਬ ਦੇਖੋ ਕਿੰਨੀ ਸੰਗਤ ਆ, ਕਿੰਨੀ ਜ਼ਿਆਦਾ ਰਸ਼ ਸੀਗਾ, ਪੈਰ ਧਰਨ ਦੀ ਤਾਂ ਜਮਾਂ ਹੀ ਬਿਲਕੁਲ ਥਾਂ ਹੀ ਨਹੀਂ ਸੀਗੀ। ਵੀਡੀਓ ਮੈਂਨੇ ਬਹੁਤ ਹੀ ਧਿਆਨ ਨਾਲ ਬਣਾਈ। ਇੰਨੀ ਜ਼ਿਆਦਾ ਸੰਗਤ, ਮੇਲਾ ਪੂਰਾ ਭਰਿਆ ਪਿਆ ਸੀ ਵਿਸਾਖੀ ਵਾਲਾ, ਝੱਲਿਆ ਹੀ ਨਹੀਂ ਜਾ ਰਿਹਾ ਸੀਗਾ। ਫਿਰ ਮੈਂ ਮੇਰੇ ਘਰਦਿਆਂ ਨੂੰ ਦੇਖਣਾ ਸੀਗਾ ਆਲੇ ਦੁਆਲੇ, ਜਿਹੜੇ ਮੇਰੇ ਨਾਲ ਆਏ ਸੀਗੇ, ਕੋਈ ਨਹੀਂ ਸੀ ਦਿਖ ਰਿਹਾ। ਚਲੋ ਛੱਡੋ, ਆਪਾਂ ਫਿਰ ਵਧੇ ਚਰਨ ਛੋਹ ਗੰਗਾ ਵੱਲ। ਇਸ਼ਨਾਨ ਕਰਨ ਤੋਂ ਬਾਅਦ ਆਪਾਂ ਚੱਲੇ ਚਰਨ ਛੋਹ ਗੰਗਾ ਵੱਲ ਮੱਥਾ ਟੇਕਣ ਲਈ। ਬਸ ਥੋੜ੍ਹੀ ਜਿਹੀ ਦੂਰੀ 'ਤੇ ਸੀ। ਕੁਛ ਸੰਗਤਾਂ ਸੀਗੇ ਜਿਹੜੇ ਦੀਵਾਨ ਸੁਣ ਰਹੀਆਂ ਸੀਗੀਆਂ, ਜਿਹੜੇ ਕਿ ਬਾਬਾ ਜੀ ਕਹਿ ਰਹੇ ਸੀਗੇ, ਅਤੇ ਆਪਾਂ ਆਪਣੇ ਸਿੱਧਾ ਆਪਣੇ ਬਾਬਾ ਜੀ ਦੇ ਮੱਥਾ ਟੇਕਣ ਤੁਰ ਪਏ। ਸੋ ਫਾਈਨਲੀ ਤੁਸੀਂ ਦੇਖ ਸਕਦੇ ਹੋ, ਚਰਨ ਛੋਹ ਗੰਗਾ 'ਤੇ ਪਹੁੰਚ ਚੁੱਕੇ ਸੀਗੇ ਅਤੇ ਮੱਥਾ ਟੇਕਣ ਆਪਾਂ ਅੱਗੇ ਅੱਗੇ ਵੱਧ ਰਹੇ ਸੀ। ਐਡੀ ਲਾਈਨ ਵੀ ਨਹੀਂ ਸੀ ਇੱਥੇ ਲੱਗੀ, ਠੀਕ ਹੀ ਸੀ, ਮਤਲਬ ਆਪਾਂ ਮੱਥਾ ਟੇਕਿਆ ਜਾਣਾ ਸੀਗਾ ਜਲਦੀ। ਤੋਂ ਮੈਨੂੰ ਇੰਨਾ ਇਹ ਨਹੀਂ ਸੀ ਪਤਾ ਵੀ ਲਾਈਨ ਜਿਹੜੀ ਹੈ ਨਾ ਗਰਲਸ ਵਾਲੀ ਉਹ ਉੱਧਰਲੀ ਸਾਈਡ ਆ। ਮੈਂ ਨਾ ਇੱਧਰ, ਮੈਨੂੰ ਐਵੇਂ ਸੀ ਕਿਤੇ ਇੱਕ ਸਾਈਡ ਤੋਂ ਹੀ ਜਾ ਰਹੇ ਨੇਗੇ। ਇਸ ਵਾਰ ਦੋ ਸਾਈਡ 'ਤੇ ਲਾਈਨ ਲਗਾਈ ਗਈ ਸੀਗੀ। ਮੈਂ ਤਾਂ ਐਵੇਂ ਸੀ ਵਨ ਸਾਈਡ ਲਾਈਨ, ਮੈਂ ਜਾ ਕੇ ਰੋਂਗ ਸਾਈਡ ਬੋਆਏਜ਼ ਵੱਲ ਖੜ੍ਹ ਗਈ। ਬਟ ਫਿਰ ਉੱਥੋਂ ਮੈਨੂੰ ਜਦੋਂ ਮੈਂ ਮਤਲਬ ਮੱਥਾ ਟੇਕਣ ਲਈ ਖੜ੍ਹੇ ਤਾਂ ਮੈਨੂੰ ਉੱਥੋਂ ਪਤਾ ਲੱਗਿਆ ਵੀ ਇੱਧਰਲੀ ਸਾਈਡ ਲਾਈਨ ਬਣੀ ਹੋਈ ਆ, ਕਿਉਂਕਿ ਇੱਧਰ ਵੀ ਕਾਫੀ ਜਾਣੇ ਖੜ੍ਹੇ ਸੀਗੇ। ਫਿਰ ਮੈਂ ਦੂਸਰੀ ਸਾਈਡ 'ਤੇ ਜਾ ਕੇ ਖੜ੍ਹੀ ਅਤੇ ਉੱਥੋਂ ਮੱਥਾ ਟੇਕਣ ਦੀ ਵਾਰੀ ਵਿੱਚ ਲੱਗੀ, ਲਾਈਨ ਦੇ ਵਿੱਚ ਲੱਗੀ, ਕਿਉਂਕਿ ਸਾਰਿਆਂ ਨੇ ਮੱਥਾ ਟੇਕ ਲਿਆ ਸੀ ਆਲਮੋਸਟ ਜਿਹੜੇ ਮੇਰੇ ਨਾਲ ਆਏ ਸੀਗੇ। ਮੇਲੇ ਵਿੱਚ ਘੁੰਮ ਕੇ ਪਤਾ ਲੱਗਿਆ ਮੈਨੂੰ ਵੀ ਉਹਨਾਂ ਨੇ ਮੱਥਾ ਟੇਕ ਲਿਆ, ਕੁਝ ਨਹੀਂ ਸੀ ਗਏ ਉੱਪਰ ਤਪ ਸਥਾਨ 'ਤੇ, ਬਟ ਮੈਂ ਗਈ ਸੀ, ਜਿਹਦੇ ਕਰਕੇ ਮੈਨੂੰ ਥੋੜ੍ਹਾ ਟਾਈਮ ਲੱਗਾ। ਤੁਸੀਂ ਦੇਖ ਸਕਦੇ ਹੋ ਗੁਰੂ ਦਸਵੀਂ ਨੇ ਇੱਥੇ ਗੰਗਾ ਸੀਗੀ ਜਿਹੜੀ ਉੱਥੇ ਪ੍ਰਗਟ ਕੀਤੀ ਸੀ। ਸਾਰੀ ਸੰਗਤ ਮੱਥਾ ਟੇਕਣ ਲਈ ਤਿਆਰ ਸੀ। ਥੋੜ੍ਹੀ ਸੰਗਤ ਦੀ ਕਰਕੇ ਵੀਡੀਓ ਜਿਹੜੀ ਆ ਨਹੀਂ ਬਣੀ, ਬਟ ਟੈਨਸ਼ਨ ਆਪਾਂ ਮੱਥਾ ਟੇਕਿਆ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ। ਮੱਥਾ ਟੇਕ ਕੇ ਆਪਾਂ ਗੁਰੂ ਸਾਹਿਬ ਜੀ ਤੋਂ ਆਸ਼ੀਰਵਾਦ ਲਿਆ। ਕਿਰਪਾ ਕਰਿਓ ਬਾਬਾ ਜੀ ਸਾਰਿਆਂ 'ਤੇ, ਮਿਹਰ ਭਰਿਆ ਹੱਥ ਰੱਖਿਓ। ਬੀਬੀ ਜੀ ਫੁੱਲ ਲੈ ਕੇ ਆਏ ਸੀ। ਇੱਥੇ ਇਹ ਮੰਨਿਆ ਜਾਂਦਾ ਕਿ ਜਿਹੜਾ ਕੋਈ ਵੀ ਆਪਣੀ ਸ਼ਰਧਾ ਲੈ ਕੇ ਆਉਂਦਾ, ਉਹਦੇ ਕੁਝ ਵੀ ਪੱਥਰਾਂ ਨਾਲ ਬਣਾ ਕੇ ਉਹਨਾਂ ਦੀ ਇੱਛਾ ਪੂਰੀ ਹੁੰਦੀ ਆ। ਬਟ ਇਸ ਵਾਰ ਮੈਂ ਸੀ ਜਿਹੜਾ ਆਪਣੀ ਇੱਛਾ ਨੂੰ ਲਿਖ ਕੇ ਪ੍ਰਗਟ ਕੀਤਾ ਉਹਨਾਂ ਸਾਹਮਣੇ। ਮੈਨੂੰ ਪਤਾ ਮੇਰੀ ਹਰ ਵਾਰ ਇੱਛਾ ਇੱਥੇ ਪੂਰੀ ਹੁੰਦੀ ਹੈ ਅੱਗੇ, ਅਤੇ ਗੁਰੂ ਸਾਹਿਬ ਜੀ ਹਮੇਸ਼ਾ ਸੁਣਦੇ ਵੀ ਆ, ਜਿਹਦੇ ਕਰਕੇ ਮੈਨੂੰ ਬਹੁਤ ਹੀ ਵਧੀਆ ਲੱਗਦਾ ਵਾ। ਹਮੇਸ਼ਾ ਨਾਲ ਆਪਣੀ ਇਹਨਾਂ ਨਾਲ ਬਣਦੀ ਆ ਬਹੁਤ ਵਧੀਆ।
ਹਰ ਇੱਕ ਦੀ ਇੱਛਾ ਪੂਰੀ ਕਰਦੇ ਆ ਉਹ, ਤਾਂ ਹੀ ਸਾਰੀ ਸੰਗਤ ਆਉਂਦੀ ਆ ਅਤੇ ਮੱਥਾ ਟੇਕਦੀ ਆ ਇਹਨਾਂ ਦੇ ਦਰ 'ਤੇ। ਆਪਾਂ ਵੀ ਆਪਣੀ ਇੱਛਾ ਲਿਖੀ ਅਤੇ ਇੱਛਾ ਲਿਖਣ ਤੋਂ ਬਾਅਦ ਆਪਾਂ ਫਿਰ ਤੋਂ ਆਪਾਂ ਤੁਰ ਪਏ ਅੱਗੇ। ਫਿਰ ਹੁਣ ਆਪਾਂ ਚੱਲੇ ਸੀਗੇ ਇੱਧਰ ਮੱਥਾ ਟੇਕਣ ਗੁਰੂ ਸਾਹਿਬ ਜੀ ਦੇ, ਗੁਰੂ ਸਾਹਿਬ ਜੀ ਫਿਰ ਲਾਈਨ ਦੇ ਵਿੱਚ ਲੱਗੇ। ਇਹ ਲਾਈਨ ਵੀ ਬਹੁਤ ਜ਼ਿਆਦਾ ਲੰਬੀ ਸੀਗੀ, ਬਹੁਤ ਜ਼ਿਆਦਾ ਸੰਗਤ ਸੀ, ਇਸ ਕਰਕੇ ਇੱਥੇ ਵੀ ਆਪਾਂ ਨੂੰ ਅੱਧਾ ਘੰਟਾ ਲੱਗ ਗਿਆ। ਵੀਡੀਓ ਥੋੜ੍ਹੀ ਜਿਹੀ ਹੁਣ ਮੈਂ ਥੋੜ੍ਹੀ ਜਿਹੀ ਮਤਲਬ ਵੀਡੀਓ ਦੀ ਜਿਹੜੀ ਉਹ ਆ ਲੈਂਥ ਨੂੰ ਘੱਟ ਕਰਕੇ। ਮੱਥਾ ਟੇਕਣ ਤੋਂ ਬਾਅਦ ਅਸੀਂ ਗੁਰੂ ਸਾਹਿਬ ਜੀ ਦੇ, ਦੇਖੋ ਕਿੰਨੀ ਸੋਹਣੀ ਫੋਟੋ ਲੱਗੀ ਹੋਈ ਹੈ, ਤਸਵੀਰ ਸੀ ਜਿਹੜੀ ਲੱਗੀ ਹੋਈ ਸੀ, ਬਹੁਤ ਸੋਹਣੀ ਡੈਕੋਰੇਟ ਕੀਤੀ ਹੋਈ ਸੀ। ਐਵੇਂ ਦੀ ਸਾਡੇ ਗੁਰੂ ਘਰ ਵਿੱਚ ਪਈ ਆ, ਸੇਮ ਟੂ ਸੇਮ ਡੈਕੋਰੇਟ ਕੀਤੀ ਹੋਈ। ਤਾਂ ਦੇਖੋ, ਅਸੀਂ ਮੱਥਾ ਟੇਕ ਕੇ ਅੱਗੇ ਵਧਣ ਦੀ ਕਿਰਪਾਲਤਾ ਕੀਤੀ। ਸਾਰੀ ਸੰਗਤ ਜਾ ਰਹੀ ਸੀ। ਪਰ ਵੀਡੀਓ ਥੋੜ੍ਹੀ ਜਿਹੀ ਸਕਿੱਪ ਕਰਨੀ ਪੈਣੀ ਹੈ ਜਾਂ ਮੈਂ ਇਹਨੂੰ ਫਾਸਟ ਕਰ ਦੂੰਗੀ, ਕਿਉਂਕਿ ਵੀਡੀਓ ਦੀ ਲੈਂਥ ਜਿਹੜੀ ਬਹੁਤ ਜ਼ਿਆਦਾ ਹੋ ਜਾਣੀ। ਫਿਰ ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰਨ ਤੋਂ ਬਾਅਦ ਅਸੀਂ ਫਾਈਨਲੀ ਆਪਣੇ ਘਰ ਵੱਲ ਨੂੰ ਜਾ ਰਹੇ ਸੀਗੇ। ਵੀਡੀਓ ਥੋੜ੍ਹੀ ਜਿਹੀ ਆਪਾਂ ਤੇ ਦਰਸ਼ਨ ਕਰਿਓ, ਵੀਡੀਓ ਜਾਣ ਨੂੰ ਮੇਰੇ ਨਾਲ ਤੁਹਾਨੂੰ ਪਿਆਰ ਨਾਲ ਤੇ ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰਦੇ ਦਰਸ਼ਨ ਦੇਖ ਸਕਦੇ ਹਾਂ। ਦਰਸ਼ਨ ਕਰਕੇ ਅੱਗੇ ਵਧੇ ਤੇ ਵੀਡੀਓ
ਤੇ।
ਤੇ ਬਹੁਤ ਜ਼ਿਆਦਾ ਵੀਡੀਓ ਦੀ ਲੈਂਥ।